ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਜਿਹੜੀ rajvir jawanda ਦੇ ਬਾਰੇ ਸਾਹਮਣੇ ਆ ਰਹੀ ਹੈ। ਜਿਹੜਾ rajvir jawanda ਦਾ ਫੁੱਫੜ ਸੀ, ਉਸਨੇ ਵੱਡੇ ਵੱਡੇ ਖੁਲਾਸੇ ਕੀਤੇ ਹਨ rajvir jawanda ਦੀ ਮੌਤ ਨੂੰ ਲੈ ਕੇ। ਦੱਸਿਆ ਜਾ ਰਿਹਾ ਹੈ ਕਿ ਜਿਹੜਾ rajvir jawanda ਦਾ ਫੁੱਫੜ ਸੀ, ਉਹ rajvir jawanda ਦੇ ਦੋਸਤਾਂ ਦਾ ਬਹੁਤ ਹੀ ਜ਼ਿਆਦਾ ਕਰੀਬੀ ਸੀ, ਜਿਸ ਕਰਕੇ ਹੁਣ ਵੱਡੇ ਵੱਡੇ ਭੇਤ ਖੋਲੇ ਗਏ ਹਨ ਉਹਨਾਂ ਦੇ ਫੁੱਫੜ ਦੇ ਵੱਲੋਂ। ਤੇ ਦੋਸਤੋ, ਪਰਿਵਾਰ ਦੇ ਨਾਲ ਇੱਕ ਵੱਡਾ ਧੋਖਾ ਹੋਇਆ ਹੈ, ਜੋ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਦੋਸਤੋ, ਤੁਸੀਂ ਸਾਰੇ ਹੀ ਜਾਣਦੇ ਹੋਵੋਗੇ ਪੰਜਾਬ ਦੇ ਮਸ਼ਹੂਰ ਕਲਾਕਾਰ rajvir jawanda ਨੂੰ, ਜੋ ਪੰਜਾਬ ਦੇ ਲੱਖਾਂ ਕਰੋੜਾਂ ਦਿਲਾਂ ਦੀ ਧੜਕਣ ਬਣੇ ਹੋਏ ਸੀ ਤੇ ਪੰਜਾਬ ਦੇ ਲੱਖਾਂ ਕਰੋੜਾਂ ਲੋਕ ਉਹਨਾਂ ਨੂੰ ਪਿਆਰ ਕਰਦੇ ਸੀ। ਪਰ ਇੱਕ ਅਜਿਹਾ ਮਾੜਾ ਦਿਨ ਚੜ੍ਹਦਾ ਹੈ ਕਿ ਉਸ ਦਿਨ ਉਹਨਾਂ ਦਾ ਬਹੁਤ ਹੀ ਭਿਆਨਕ ਐਕਸੀਡੈਂਟ ਹੁੰਦਾ ਹੈ, ਜਿਸ ਦੇ ਕਾਰਨ ਉਹਨਾਂ ਦੀ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਸ ਬਾਰਾਂ ਦਿਨ ਰਹਿਣ ਤੋਂ ਬਾਅਦ ਭਿਆਨਕ ਮੌਤ ਹੋ ਜਾਂਦੀ ਹੈ, ਜਿਸ ਦਾ ਸਦਮਾ ਇਕੱਲੇ ਪਰਿਵਾਰ ਨੂੰ ਨਹੀਂ, ਪੰਜਾਬ ਦੇ ਲੋਕਾਂ ਨੂੰ ਵੀ ਬਹੁਤ ਵੱਡਾ ਸਦਮਾ ਲੱਗਿਆ ਹੈ। ਪਰ ਦੋਸਤੋ, ਜਿਹੜੀ ਹੁਣ ਗੱਲ ਨਵੀਂ ਸਾਹਮਣੇ ਆਈ ਹੈ, ਕਦੇ ਇਲਜ਼ਾਮ ਪਤਨੀ ਤੇ ਲੱਗਦੇ ਹਨ, ਕਦੇ ਪਰਿਵਾਰ ਦੇ ਹੋਰ ਮੈਂਬਰਾਂ ਤੇ ਲੱਗਦੇ ਹਨ, ਪਰ ਜਿਹੜੇ ਇਲਜ਼ਾਮ ਹੁਣ ਲੱਗੇ ਹਨ ਉਹ rajvir jawanda ਦੇ ਜਿਹੜੇ ਫੁੱਫੜ ਜੀ ਹਨ, ਉਹਨਾਂ ਨੇ rajvir jawanda ਦੇ ਸਾਥੀਆਂ ਦੇ ਉੱਤੇ ਲਾਏ ਹਨ, ਜੋ ਕਿ ਉਹਨਾਂ ਦੇ ਹਮੇਸ਼ਾ ਕਰੀਬੀ ਰਹਿੰਦੇ ਸਨ। ਕਿਉਂਕਿ ਦੋਸਤੋ, rajvir jawanda ਦੇ ਫੁੱਫੜ ਨੇ ਇਹ ਖੁਲਾਸਾ ਕੀਤਾ ਹੈ ਕਿ ਇਹ ਕਾਰਨਾਮਾ ਜਿਹੜਾ ਇਹ ਕਤਲ ਹੋਇਆ ਹੈ, rajvir jawanda ਦੇ ਸਾਥੀਆਂ ਦੇ ਵੱਲੋਂ ਜਾਣਬੁੱਝ ਕੇ ਕੀਤਾ ਗਿਆ ਹੈ, ਕਿ ਉਹਨਾਂ ਦੇ ਸਾਥੀਆਂ ਦੀ ਕਿਸੇ ਸਮਾਗਮ ਦੇ ਵਿੱਚ ਬਹਿਸ ਹੁੰਦੀ ਹੈ। ਜੋ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੀ ਕੁਝ ਸਮਾਂ ਪਹਿਲਾਂ ਇੱਕ ਸਮਾਗਮ ਦੇ ਵਿੱਚ ਬਹਿਸ ਹੁੰਦੀ ਹੈ, ਜਿਸ ਦੇ ਕਾਰਨ ਉਸ ਦੇ ਸਾਥੀ ਉਸ ਦੇ ਨਾਲ ਥੋੜ੍ਹੀ ਜਲਣ ਫੀਲ ਕਰਦੇ ਹਨ, ਪਰ ਉਸ ਤੋਂ ਬਾਅਦ ਉਸ ਦੇ ਨਾਲ ਆਪਣਾ ਰਿਸ਼ਤਾ ਹੋਰ ਵੀ ਜ਼ਿਆਦਾ ਗੂੜ੍ਹਾ ਕਰ ਲੈਂਦੇ ਹਨ, ਤਾਂ ਜੋ rajvir jawanda ਨੂੰ ਉਹ ਆਪਣੇ ਜਾਲ ਦੇ ਵਿੱਚ ਫਸਾ ਸਕਣ। rajvir jawanda ਦਿਲ ਦਾ ਸਾਫ਼ ਤੇ ਬਹੁਤ ਹੀ ਵਧੀਆ ਬੰਦਾ ਸੀ, ਜੋ ਕਿਸੇ ਬਾਰੇ ਛਾਣਬੀਣ ਕਰਨ ਤੋਂ ਪਹਿਲਾਂ ਹੀ ਗੱਲਾਂ ਦੇ ਵਿੱਚ ਆ ਜਾਂਦਾ ਸੀ, ਬੰਦੇ ਦੇ ਮੋਹ ਪਿਆਰ ਦੇ ਵਿੱਚ ਭਿੱਜ ਜਾਂਦਾ ਸੀ। ਇਸੇ ਤਰ੍ਹਾਂ ਉਸਦੇ ਸਾਥੀਆਂ ਨੇ ਕੀਤਾ ਕਿ ਆਪਣੀ ਰੰਜਿਸ਼ਬਾਜੀ ਦਾ ਬਦਲਾ ਲੈਣ ਦੇ ਲਈ rajvir jawanda ਨੂੰ ਜਦੋਂ ਉਹ ਰਾਈਡ ਕਰਨ ਦੇ ਲਈ ਨਿਕਲਿਆ, ਕਹਿੰਦੇ ਹਨ ਕਿ ਕੋਲਡ ਡਰਿੰਕ ਦੇ ਵਿੱਚ ਇੱਕ ਨਸ਼ੀਲੀ ਦਵਾ ਮਿਲਾ ਦਿੱਤੀ ਗਈ, ਜਿਸ ਨੂੰ ਲੈਣ ਤੋਂ ਬਾਅਦ ਉਹ ਬੇਹੋਸ਼ੀ ਦੀ ਹਾਲਤ ਵਿੱਚ ਪਹੁੰਚ ਜਾਂਦਾ ਹੈ ਤੇ ਜਦੋਂ ਰਾਈਡ ਕਰਨ ਦੇ ਲਈ ਨਿਕਲਦਾ ਹੈ ਤਾਂ ਤਾਂ rajvir jawanda ਦੀ ਜਿਹੜੀ ਬਾਈਕ ਹੁੰਦੀ ਹੈ, ਤੇਜ਼ ਰਫ਼ਤਾਰ ਦੇ ਕਾਰਨ ਉਹ ਪਸ਼ੂਆਂ ਦੇ ਵਿੱਚ ਜਾ ਕੇ ਵੱਜਦੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਸਿਰ ਦੇ ਵਿੱਚ ਬਹੁਤ ਹੀ ਗੰਭੀਰ ਸੱਟ ਲੱਗਦੀ ਹੈ ਤੇ ਗਰਦਨ ਦੀ ਹੱਡੀ ਦੇ ਉੱਤੇ ਤੇ ਰੀੜ੍ਹ ਦੀ ਹੱਡੀ ਦੇ ਉੱਤੇ ਬਹੁਤ ਹੀ ਭਿਆਨਕ ਸੱਟਾਂ ਲੱਗਦੀਆਂ, ਜਿਸ ਦੇ ਕਾਰਨ ਉਹਨਾਂ ਦੀ ਦਸ ਤੋਂ ਬਾਰਾਂ ਦਿਨ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਰਹਿਣ ਤੋਂ ਬਾਅਦ ਮੌਤ ਹੋ ਜਾਂਦੀ ਹੈ। ਦੋਸਤੋ, ਇਹ ਸਾਥੀਆਂ ਦੇ ਬਾਰੇ ਖੁਲਾਸੇ ਉਹਨਾਂ ਦੇ ਫੁੱਫੜ ਜੀ ਵੱਲੋਂ ਕੀਤੇ ਗਏ ਹਨ, ਜਿਸ ਕਰਕੇ ਹੁਣ ਉਹਨਾਂ ਦੇ ਜਿਹੜੇ ਚਾਰੋਂ ਦੇ ਚਾਰ ਸਾਥੀ ਹਨ, ਦੋ ਸਾਥੀਆਂ ਨੂੰ ਫੜਿਆ ਜਾ ਚੁੱਕਿਆ ਹੈ ਤੇ ਦੋ ਕੈਨੇਡਾ ਦੇ ਵਿੱਚ ਫਰਾਰ ਹਨ ਤੇ ਜਿਵੇਂ ਹੀ ਉਹਨਾਂ ਨੂੰ ਫੜਿਆ ਜਾਵੇਗਾ ਹੋਰ ਵੱਡੇ ਖੁਲਾਸੇ ਸਾਹਮਣੇ ਆ ਸਕਦੇ ਹਨ, ਵੱਡੀਆਂ ਪਰਤਾਂ ਖੁੱਲ੍ਹ ਸਕਦੀਆਂ ਹਨ। ਦੋਸਤੋ, ਜਿਹੜਾ ਫੁੱਫੜ ਦੇ ਵੱਲ ਇਹ ਇਸ਼ਾਰਾ ਕੀਤਾ ਗਿਆ, ਇਹ ਲੋਕਾਂ ਦੇ ਵੱਲੋਂ ਵੀਡੀਓ ਬਣਾ ਕੇ ਕਮੈਂਟ ਕਰਕੇ ਕੀਤਾ ਜਾ ਰਿਹਾ ਹੈ। ਇਸ ਬਾਰੇ ਕੋਈ ਵੀ ਪੁਸ਼ਟੀ ਨਹੀਂ ਕਿ ਇਹ ਇੱਕ ਸੱਚਾਈ ਹੈ ਕਿ ਆਖਰਕਾਰ ਜੋ ਫੁੱਫੜ ਨੇ ਦੋਸਤਾਂ ਦੇ ਉੱਤੇ ਇਲਜ਼ਾਮ ਲਾਏ ਹਨ ਜਾਂ ਫਿਰ ਇਹ ਵੀਡੀਓ ਇੱਕ ਝੂਠੀ ਅਫਵਾਹ ਹੈ। ਜਿਵੇਂ ਵੀ ਕੋਈ ਨਵੀਂ ਜਾਣਕਾਰੀ ਸਾਹਮਣੇ ਆਵੇਗੀ ਉਹ ਵੀ ਜ਼ਰੂਰ ਸਾਂਝੀ ਕਰਾਂਗੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।